ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਵਾਲਾਂ ਨੂੰ ਆਪਾਂ ਕਿਸ ਤਰੀਕੇ ਨਾਲ ਹੈਲਦੀ ਰੱਖ ਸਕਦੇ ਹਾਂ, ਸਿਲਕੀ ਵੀ ਹੋਣ, ਲੰਮੇ ਵੀ ਹੋਣ ਤੇ ਮਜ਼ਬੂਤ ਹੋਣ ਵਾਲ। ਇਸ ਦੇ ਲਈ ਆਪਾਂ ਕੀ ਕਰਨਾ, ਇੱਕ ਕੁਮਾਰ ਦਾ ਪੱਤਾ ਲੈ ਲੈਣਾ, ਜਿਹਨੂੰ ਆਪਾਂ ਐਲੋਵੇਰਾ ਕਹਿ ਦਿੰਦੇ ਹਾਂ। ਸੋ ਉਹਦੇ ਕੰਡੇ ਉਤਾਰ ਕੇ ਇੱਕ ਸਾਈਡ ਤੋਂ ਛਿੱਲ ਕੇ ਤੇ ਆਪਾਂ ਉਹਦੀ ਜੈਲ ਕੱਢਣੀ ਆ। ਜੈਲ ਦੇ ਲਈ ਤੁਸੀਂ ਉਹਨੂੰ ਹੌਲੀ ਹੌਲੀ ਛਿੱਲ ਸਕਦੇ ਹੋ ਇਸ ਤਰੀਕੇ ਨਾਲ, ਜਿਵੇਂ ਮੈਂ ਛਿੱਲ ਰਹੀ ਹਾਂ, ਦੇਖ ਰਹੇ ਹੋ, ਤੇ ਇਹਦੇ ਨਾਲ ਇਹਦੀ ਜੈਲ ਨਿਕਲ ਰਹੀ ਆ। ਦੂਜਾ ਤਰੀਕਾ ਜੈਲ ਕੱਢਣ ਦਾ ਇਹ ਹੈ ਕਿ ਤੁਸੀਂ ਇਹਦਾ ਗੁੱਦਾ ਉਤਾਰ ਲਓ। ਮੈਂ ਵੀ ਉਤਾਰਾਂਗੀ, ਦੇਖ ਲਿਓ। ਕਰ ਚਾਕੂ ਲੈ ਕੇ ਤੁਸੀਂ ਗੁੱਦਾ ਕੱਢ ਸਕਦੇ ਹੋ। ਗੁੱਦਾ ਕੱਢ ਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਓ ਤੇ ਉਹਦੀ ਜੈਲ ਬਣ ਜਾਣੀ ਆ। ਇਹ ਜੈਲ ਤੁਸੀਂ ਆਪਣੇ ਵਾਲਾਂ ਦੇ ਅਕੋਰਡਿੰਗ ਕੱਢ ਸਕਦੇ ਹੋ ਕਿ ਤੁਹਾਨੂੰ ਕਿੰਨੀ ਕੁ ਜੈਲ ਦੇ ਨਾਲ ਸਰ ਸਕਦਾ, ਤੁਹਾਡੇ ਵਾਲਾਂ ਦੀ ਲੈਂਥ ਕਿੰਨੀ ਕੁ ਆ। ਬੇਟੀ ਦੇ ਵਾਲਾਂ ਦੀ ਲੈਂਥ ਕਾਫੀ ਸੀਗੀ, ਇਸ ਦੇ ਲਈ ਮੈਂ ਇੱਕ ਕੁਮਾਰ ਦਾ ਪੱਤਾ ਲਿਆ ਜਿਹੜਾ ਕਾਫੀ ਵੱਡਾ ਸੀ ਤੇ ਇਹਦੇ ਵਿੱਚੋਂ ਜੈਲ ਵੀ ਕਾਫੀ ਨਿਕਲ ਆਈ ਸੀਗੀ, ਅੱਧੀ ਕੌਲੀ ਭਰ ਗਈ ਸੀਗੀ ਜੈਲ ਨਾਲ। ਸੌ ਕੁ ਗ੍ਰਾਮ ਦੇ ਨੇੜੇ ਤੇੜੇ ਜੈਲ ਹੋਣੀ ਆ। ਸੋ ਇਹ ਪਿਓਰ ਹੁੰਦੀ ਆ, ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਲੈਂਦੇ ਹਾਂ, ਤੁਸੀਂ ਉਹ ਵੀ ਲੈ ਸਕਦੇ ਹੋ, ਪਰ ਉਹ ਆਪਣੀਆਂ ਅੱਖਾਂ ਤੋਂ ਉਹਲੇ ਹੁੰਦੀ ਆ। ਸੋ ਇਹ ਫਰੈਸ਼ ਹੈ, ਪਿਓਰ ਆ, ਇਹ ਚੀ ਜੈਲ ਜਿਹੜੀ ਲੈਣੀ ਆ ਬੈਟਰ ਆ। ਸੋ ਇਸ ਤੋਂ ਬਾਅਦ ਜੈਲ ਕੱਢਣ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਮੈਸ਼ ਕਰਨ ਤੋਂ ਬਾਅਦ ਅਸੀਂ ਲੈਣੀ ਆ ਜੀ ਦਹੀਂ। ਦਹੀਂ ਜੈਲ ਦੇ ਅਕੋਰਡਿੰਗ ਹੀ ਲੈਣੀ ਆ, ਜਿੰਨੀ ਜੈਲ ਹੋਊਗੀ ਉਨੀ ਆਪਾਂ ਦਹੀਂ ਲੈਣੀ ਆ। ਇੱਥੇ ਮੈਂ ਜਿਹੜੇ ਸੀਗੇ ਚਾਰ ਸਪੂਨ ਦਹੀਂ ਦੇ ਲਏ ਸੀ। ਦਹੀਂ ਵੀ ਆਪਣੇ ਕੋਲੇ ਘਰ ਦੀ ਫਰੈਸ਼ ਸੀਗੀ। ਦਹੀਂ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣਾ ਨਾਰੀਅਲ ਦਾ ਤੇਲ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕੋਈ ਵੀ ਤੇਲ ਜਿਹੜਾ ਤੁਸੀਂ ਯੂਜ਼ ਕਰਦੇ ਹੋ ਉਹ ਪਾ ਸਕਦੇ ਹੋ। ਸੋ ਅਸੀਂ ਨਾਰੀਅਲ ਦਾ ਤੇਲ ਯੂਜ਼ ਕਰਦੇ ਹਾਂ ਜੀ, ਤੇ ਮੈਂ ਨਾਰੀਅਲ ਦਾ ਤੇਲ ਪਾਇਆ। ਤਿੰਨੋਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰਨੀਆਂ ਨੇ, ਕਿਉਂਕਿ ਦਹੀਂ ਦੇ ਵਿੱਚ ਵੀ ਮਤਲਬ ਕਿ ਥੰਧਿਆਈ ਹੁੰਦੀ ਆ, ਇਸ ਲਈ ਆਪਾਂ ਤੇਲ ਜ਼ਿਆਦਾ ਨਹੀਂ ਲੈਣਾ। ਮੈਂ ਇੱਕ ਬੜਾ ਚਮਚ ਹੁੰਦਾ ਜਿਹੜਾ ਆਪਣਾ ਉਹ ਲਿਆ ਤੇਲ ਦਾ, ਕਾਫੀ ਆ ਉਹ। ਸੋ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਚੰਗੀ ਤਰ੍ਹਾਂ ਮੈਸ਼ ਕਰਕੇ ਜਦੋਂ ਦਹੀਂ, ਜੈਲ ਤੇ ਤੇਲ ਮਿਕਸ ਹੋ ਜਾਣ, ਓਨੀ ਦੇਰ ਤੱਕ ਆਪਾਂ ਇਹਨੂੰ ਮੈਸ਼ ਕਰਦੇ ਰਹਿਣਾ ਜਿੰਨੀ ਦੇਰ ਤੱਕ ਇਹ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦੇ। ਜਦੋਂ ਇਹ ਤਿੰਨੇ ਚੀਜ਼ਾਂ ਮਿਕਸ ਹੋ ਜਾਣਗੀਆਂ, ਫਿਰ ਅਸੀਂ ਇਹਨੂੰ ਸਿਰ ਦੇ ਉੱਤੇ ਅਪਲਾਈ ਕਰਨਾ। ਸਿਰ ਦੇ ਉੱਤੇ ਅਪਲਾਈ ਕਿਵੇਂ ਕਰਨਾ? ਚੰਗੀ ਤਰ੍ਹਾਂ ਰੂਟਸ ਦੇ ਵਿੱਚ ਇਹਦੀ ਮਸਾਜ ਕਰਨੀ ਆ। ਚੀਰ ਪਾ ਪਾ ਕੇ ਚੀਰ ਪਾ ਪਾ ਕੇ ਅਸੀਂ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਆ। ਜਿਵੇਂ ਜਿਵੇਂ ਅਸੀਂ ਮਸਾਜ ਕਰੀ ਜਾਵਾਂਗੇ ਰੂਟਸ ਦੇ ਵਿੱਚ, ਉਸ ਤੋਂ ਬਾਅਦ ਜਦੋਂ ਮਸਾਜ ਕਰ ਲਈ, ਵਾਲ ਬੰਨ੍ਹ ਲੈਣੇ ਆ ਅਤੇ ਇਹ ਦੋ ਘੰਟੇ ਤੱਕ ਲਗਾ ਕੇ ਰੱਖੋ। ਇੱਕ ਘੰਟਾ ਤਾਂ ਕਮ ਸੇ ਕਮ ਰੱਖਣਾ ਹੀ ਹੈ, ਜੇ ਤੁਸੀਂ ਰੱਖ ਸਕਦੇ ਹੋ ਤਾਂ ਇਹਨੂੰ ਦੋ ਘੰਟੇ ਤੱਕ ਰੱਖੋ। ਇਸ ਨੂੰ ਰੱਖਣ ਤੋਂ ਬਾਅਦ ਤੁਸੀਂ ਆਪਣੇ ਵਾਲ ਸ਼ੈਂਪੂ ਦੇ ਨਾਲ, ਕਿਸੇ ਵੀ ਸ਼ੈਂਪੂ ਦੇ ਨਾਲ ਜਿਹੜਾ ਤੁਸੀਂ ਯੂਜ਼ ਕਰਦੇ ਹੋ, ਉਹਦੇ ਨਾਲ ਧੋ ਲਵੋ ਅਤੇ ਸ਼ੈਂਪੂ ਕਰਨ ਤੋਂ ਬਾਅਦ ਤੁਸੀਂ ਵਾਲ ਦੇਖੋਗੇ ਬਹੁਤ ਜ਼ਿਆਦਾ ਸ਼ਾਈਨਿੰਗ ਅਤੇ ਸਿਲਕੀ ਹੋ ਜਾਣਗੇ। ਲਗਾਤਾਰ ਕਰਦੇ ਰਹੋ ਅਤੇ ਤੁਹਾਡੇ ਵਾਲਾਂ ਦੀ ਜਿਹੜੀ ਲੈਂਥ ਹੈ ਉਹ ਵੀ ਵਧਣੀ ਸ਼ੁਰੂ ਹੋ ਜਾਊਗੀ। ਇਸ ਦੇ ਨਾਲ ਵਾਲਾਂ ਦੀਆਂ ਜਿਹੜੀਆਂ ਰੂਟਸ ਨੇ ਉਹ ਸਟਰੋਂਗਸ ਹੋ ਜਾਂਦੀਆਂ ਨੇ। ਸੋ ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.